ਜਦੋਂ ਲੜਕੀ ਨੂੰ ਘਰੋਂ ਵਿਦਾ ਕਰਦੇ ਤੇ ਨਾ, ਉਦੋਂ ਫਿਰ ਲੜਕੀ ਦੀ ਮਾਂ ਉਹ ਪਹੀਆਂ ਤੇ ਪਾਣੀ ਪਾਉਂਦੀ ਹੁੰਦੀ। ਉਹ ਪਾਣੀ ਅੱਜ ਵੀ ਪਾਉਂਦੀ ਐ। ਜਦੋਂ ਗੱਡੀ ਤੁਰਦੀ ਆ ਡੋਲੇ ਵਾਲੀ, ਉਹ ਟਾਇਰ ਤੇ ਬੁੜੀਆਂ ਅੱਜ ਵੀ ਪਾਣੀ ਪਾਉਂਦੀਆਂ ਨੇ। ਉਹ ਪਾਣੀ ਦਾ ਵੀ ਮਤਲਬ ਤੁਹਾਨੂੰ ਪਤਾ ਕੀ ਐ? ਅੱਜ ਵੀ ਪਾਉਂਦੀਆਂ ਨੇ। ਗੱਡੀ ਜਦੋਂ ਤੁਰਦੀ ਐ, ਮਾਂ ਗੜਬੀ ਨਾਲ ਟਾਇਰਾਂ ਤੇ ਪਾਣੀ ਪਾਉਂਦੀ ਐ। ਉਹਦਾ ਮਤਲਬ ਤੁਹਾਨੂੰ ਪਤਾ ਕੀ ਐ? ਉਹ ਦੇਖੋ ਦੇਖੀ ਹੁਣ ਪਾਈ ਜਾਂਦੇ ਨੇ। ਉਹ ਜਿਹੜਾ ਪਾਣੀ ਪਾਉਣ ਦਾ ਮਤਲਬ ਇਹ ਸੀ, ਅੱਗੇ ਤੇ ਲੱਕੜ ਦੇ ਪਹੀਏ, ਰਥ ਬੱਗੀਆਂ ਗੱਡੀਆਂ ਹੁੰਦੀਆਂ ਤੀਆਂ, ਉਹਨਾਂ ਦੇ ਹੁੰਦੇ ਤੇ ਪਹੀਏ ਲੱਕੜ ਦੇ, ਲੱਕੜ ਦੇ ਗਜ, ਲੱਕੜ ਦੇ ਪਹੀਏ। ਉਹ ਬਾਲਟੀ ਨਾਲ ਫਿਰ ਦੋਨਾਂ ਤਿੰਨਾਂ ਪਹੀਆਂ ਤੇ, ਚਾਰਾਂ ਪਹੀਆਂ ਤੇ ਉਹ ਗੜਬੀ ਨਾਲ ਪਾਣੀ ਪਾਉਂਦੇ ਹੁੰਦੇ ਤੋਰਨ ਵੇਲੇ। ਉਹ ਪਾਣੀ ਪਤਾ ਕਿਉਂ ਪਾਉਂਦੇ ਤੇ? ਵਿਆਹ ਹੁੰਦੇ ਤੇ ਹਾੜ੍ਹ ਦੇ, ਲੱਕੜ ਸੁੱਕ ਜਾਂਦੀ ਤੀ। ਉਹ ਫਿਰ ਮਾਂ ਪਿਓ ਨੂੰ ਇਹ ਰਹਿੰਦਾ ਤੀ ਵੀ ਲੱਕੜ ਸੁੱਕੀ ਐ, ਕਿਤੇ ਰਾਹ ਦੇ ਵਿੱਚ ਮੇਰੀ ਧੀ ਨੂੰ ਕੋਈ ਦਿੱਕਤ ਨਾ ਪਵੇ। ਇਹ ਕੇਰਾਂ ਪਾਣੀ ਪਾਉਣ ਦੇ ਨਾਲ ਲੱਕੜ ਫੁੱਲ ਜਾਂਦੀ ਐ, ਚੀੜ ਫੜ ਜਾਂਦੀ ਐ। ਉਹ ਚੀੜੀ ਲੱਕੜ ਹੋ ਕੇ ਉਹ ਫਿਰ ਮਤਲਬ ਰਾਹ ਦੇ ਵਿੱਚ ਕੋਈ ਦਿੱਕਤ ਨਹੀਂ ਪੈਂਦੀ। ਉਹ ਗਿੱਲੇ ਪਹੀਏ ਕਰਨ ਨਾਲ ਉਹ ਜਿੱਥੇ ਜਾਣਾ ਤੀ ਉੱਥੇ ਪਹੁੰਚ ਜਾਂਦੇ ਤੇ। ਉਹ ਪਾਣੀ ਤਾਂ ਭਾਈ ਤਾਂ ਪਾਉਂਦੇ ਤੇ। ਹੁਣ ਬੁੜੀਆਂ ਹੁਣ ਟਾਇਰਾਂ ਤੇ ਹੀ ਪਾਈ ਜਾਂਦੀਆਂ ਨੇ। ਉਹ ਪਾਣੀ ਪਾਉਣ ਦਾ ਕੋਈ ਖਾਸ ਗੱਲ ਨਹੀਂ ਹੈ। ਅੱਗੇ ਤਾਂ ਉਹ ਲੱਕੜ ਦੇ ਪਹੀਏ ਕਰਕੇ ਪਾਣੀ ਉਹ ਪਹੀਆਂ ਤੇ ਤਾਂ ਪਾਉਂਦੀਆਂ ਹੁੰਦੀਆਂ। ਉਹ ਤਾਂ ਮਤਲਬ ਪਾਣੀ ਦਾ ਇਹ ਹੈ। ਅੱਛਾ, ਹੋਰ ਆ ਜਾ, ਲੜਕੇ ਦੇ ਸਿਹਰੇ ਬੰਨ੍ਹਣੇ, ਲੜਕੇ ਦੇ ਸਿਹਰੇ ਬੰਨ੍ਹਣੇ। ਲੜਕੀ ਨੇ ਜਦੋਂ ਆਨੰਦ ਫੇਰੇ ਲੈਣੇ ਤਾਂ ਝੂੰਬੜ ਮਾਰ ਕੇ ਬੈਠਣਾ। ਉਹਦਾ ਮਤਲਬ ਇਹ ਹੈ ਵੀ ਜਿਹੜੇ ਲੜਕੇ ਦੇ ਸਿਹਰੇ ਬੰਨ੍ਹਦੇ ਤੇ ਨਾ, ਅੱਗੇ ਲੜਕੀ ਲੜਕੇ ਨੂੰ ਨਹੀਂ ਤੀ ਦੇਖਦੀ। ਉਹ ਮਤਲਬ ਸਿਹਰੇ ਬੰਨ੍ਹ ਕੇ ਉਹਦਾ ਮੂੰਹ ਲੁਕੋ ਦਿੰਦੇ ਤੇ, ਰੰਗ 'ਚ ਫਰਕ ਹੈ, ਕੋਈ ਮੂੰਹ 'ਚ ਫਰਕ ਹੈ, ਉਮਰ ਵੱਡੀ ਹੈ, ਧੌਲੇ ਆਏ ਵੇ ਨੇ, ਵੀ ਇਹ ਮੂੰਹ ਢਕੀ ਰੱਖੋ। ਉਹ ਲੜਕੀ ਨੂੰ ਕਿਤੇ ਕੋਈ ਵਿੱਚ ਕਮੀ ਪੇਸ਼ੀ ਹੁੰਦੀ ਹੈ ਲੜਕੇ 'ਚੋਂ ਦਿਸ ਗਈ ਤਾਂ ਲੜਕੀ ਕਿਤੇ ਇਤਰਾਜ਼ ਨਾ ਕਰ ਜੇ, ਵੀ ਆਨੰਦ ਫੇਰਿਆਂ ਤੋਂ ਜਵਾਬ ਨਾ ਦੇ ਦੇ। ਉਹ ਸਿਹਰੇ ਬੰਨ੍ਹਣ ਦਾ ਮਤਲਬ ਤਾਂ ਇਹ ਤੀ ਵੀ ਅੱਖ ਮੂੰਹ ਦੇ ਵਿੱਚ ਜੇ ਫਰਕ ਹੈ, ਉਹ ਫੇਰਿਆਂ ਤੀਕਰ, ਆਨੰਦ ਕਾਰਜ ਹੋਣ ਤੀਕਰ ਉਹ ਸਾਰਾ ਕੁਛ ਚੱਲ ਜਾਂਦਾ ਤੀਗਾ। ਉਹ ਜਦੋਂ ਆਨੰਦ ਫੇਰੇ ਹੋ ਗਏ ਭਾਈ, ਉਹ ਬਾਅਦ 'ਚ ਫਿਰ ਕੁਛ ਨਹੀਂ ਬਣਦਾ, ਫਿਰ ਤਾਂ ਉਹ ਸਿਹਰੇ ਲਾਹ ਦਿੰਦੇ ਆ, ਕਿਉਂ ਵੀ ਆਪਾਂ ਨੰਦਾਂ ਤੀਕਰ ਹੀ ਰੱਖਦੇ ਆ। ਉਦੋਂ ਬਾਅਦ ਫਿਰ ਆਪਾਂ ਸਿਹਰੇ ਲਾਹ ਦਿੰਦੇ ਆ, ਕਿਉਂ ਉਹ ਜਿਹੜਾ ਖਤਰਾ ਤੀ ਉਹ ਚੱਕਿਆ ਗਿਆ। ਲੜਕੀ ਕਿਉਂ ਬੈਠਦੀ ਤੀ ਝੂੰਬੜ ਮਾਰ ਕੇ? ਲੜਕੀ ਵੀ ਨਹੀਂ ਤੀ ਦੇਖੀ ਹੁੰਦੀ ਲੜਕੇ ਨੇ ਵੀ ਕਿਤੇ ਮੇਰੇ ਵਿੱਚ ਕੋਈ ਕਮੀ ਹੋਈ, ਮੇਰੇ ਮੂੰਹ 'ਚ ਰੰਗ ਦਾ, ਉਮਰ ਦਾ, ਅੱਖ ਮੂੰਹ 'ਚ ਕੋਈ ਫਰਕ ਹੋਇਆ, ਦੰਦਰੌ ਉੱਚੀ ਹੈ, ਅੱਖ 'ਚ ਫਰਕ ਹੈ, ਰੰਗ ਕਾਲਾ ਹੈ, ਉਹ ਵੀ ਮੇਰਾ ਕਿਸੇ ਨੂੰ ਅੰਗ ਦਿਸੇ ਨਾ ਮੂੰਹ, ਉਹ ਝੂੰਬੜ ਮਾਰ ਕੇ ਬੈਠਦੀ ਤੀ। ਉਦੋਂ ਬਾਅਦ ਭਾਈ ਜਦੋਂ ਕਾਰਜ ਸੁੱਧ ਹੋ ਗਿਆ, ਫਿਰ ਲੜਕੀ ਝੂੰਬੜ ਚੱਕ ਦਿੰਦੀ ਆ। ਉਹੀ ਲੜਕੀ ਹੁੰਦੀ ਆ ਜਦੋਂ ਉਸੇ ਪਰਿਵਾਰ ਦੇ ਵਿੱਚ ਫੇਰ ਫਿਰਦੀ ਹੈ। ਉਹਦਾ ਮਤਲਬ ਇਹ ਸੀ। ਅੱਛਾ, ਹੋਰ ਆ ਜਾ, ਜਦੋਂ ਘਰ ਦੇ ਵਿੱਚ ਲੜਕਾ ਪੈਦਾ ਹੁੰਦਾ ਹੈ, ਆਪਾਂ ਨਿੰਮ ਬੰਨ੍ਹਦੇ ਆਂ, ਦੇਹਲੀਆਂ ਦੇ ਤਹਾਂ ਚੁਗਾਠ ਨੂੰ ਨਿੰਮ ਬੰਨ੍ਹਦੇ ਆਂ। ਉਹ ਗੱਲ ਬਿਲਕੁਲ ਸਹੀ ਹੈ। ਉਹ ਗੱਲਾਂ ਤਾਂ ਹੈਗੀਆਂ ਨੇ ਭਰਾਵੋ ਇੱਕ ਬਸ ਇਸ ਤਰ੍ਹਾਂ ਦੀਆਂ। ਉਹ ਜਿਹੜਾ ਨਿੰਮ ਦਾ ਬੰਨ੍ਹਣਾ ਹੈ ਨਾ, ਉਹ ਨਿੰਮ ਬੰਨ੍ਹਦੇ ਆਂ ਆਪਾਂ, ਉਹ ਗੱਲ ਬਿਲਕੁਲ ਠੀਕ ਹੈ। ਹੁਣ ਵੀ ਭਰਾਵੋ, ਆਹ ਅੰਬ ਉਂਬ ਦੇ ਜਾਂ ਹੋਰ ਚੀਜ਼ਾਂ ਦੇ ਡੇਕਾਂ ਦੇ ਪੱਤੇ ਨਾ ਬੰਨ੍ਹਿਆ ਕਰੋ, ਉੱਥੇ ਤਾਂ ਕੰਮ ਨਿੰਮ ਹੀ ਕਰਦਾ ਹੈ। ਉਹ ਨਿੰਮ ਦਾ ਮਤਲਬ ਇਹ ਹੈ, ਜਿਹੜੀ ਨਿੰਮ ਦੀ ਖੁਸ਼ਬੂ ਹੈ ਨਾ, ਉਹ ਬੜੀ ਵਾਤਾਵਰਨ ਚੀਜ਼ ਹੈ। ਜਦੋਂ ਮਤਲਬ ਦੇਹਲੀਆਂ ਤੇ ਨਿੰਮ ਬੰਨ੍ਹਦੇ ਹਰਾ, ਉਹ ਜਦੋਂ ਵੀ ਉੱਥੋਂ ਦੀ ਬੰਦਾ ਲੰਘਦਾ ਸੀ, ਬੱਚੇ ਕੋਲੇ ਜਾਣ ਵਾਸਤੇ ਕੋਈ ਬੁੜ੍ਹੀ ਜਾਂਦੀ ਸੀ, ਨਿੰਮ ਦੇ ਵਿੱਚ ਇੰਨੇ ਗੁਣ ਨੇ ਵੀ ਜਿਹੜੇ ਕੋਈ ਕੀਟਾਣੂ ਨੇ ਨਾ, ਉਹ ਨਿੰਮ ਦੀ ਵਾਸਨਾ ਉਹ ਕੀਟਾਣੂਆਂ ਨੂੰ ਖਤਮ ਕਰਦੀ ਹੈ। ਉਹ ਨਿੰਮ ਦਾ ਮਤਲਬ ਇਹ ਹੁੰਦਾ ਬੰਨ੍ਹਣ ਦਾ, ਉਹ ਛੋਟਾ ਬੱਚਾ ਜਿੰਨੇ ਦਿਨ ਹੈ, ਉੱਥੋਂ ਦੀ ਜਿਹੜਾ ਵੀ ਲੰਘੂ ਤਾਂ ਉਹਦਾ ਕੋਈ ਜਰਾਸੀਮ ਗਾਹਾਂ ਬੱਚੇ ਕੋਲੇ ਨਾ ਪਹੁੰਚੇ। ਉਹ ਹਵਾ, ਵਾਤਾਵਰਨ ਨਿੰਮ ਸ਼ੁੱਧ ਕਰਦਾ ਹੈ। ਉਹ ਸ਼ੁੱਧ ਕਰਨ ਦੇ ਨਾਲ ਉੱਥੇ ਪਹੁੰਚਦੇ ਨੇ। ਡਾਹਣੀਆਂ ਵੀ ਰੱਖੀਆਂ ਜਾਂਦੀਆਂ ਨੇ, ਉਹ ਬੱਚੇ ਵਾਲੀ ਦੇ ਸਿਰਹਾਣੇ ਨਿੰਮ ਦੀਆਂ ਡਾਹਣੀਆਂ ਵੀ ਰੱਖੀਆਂ ਜਾਂਦੀਆਂ ਨੇ। ਨਿੰਮ ਦੇ ਵਿੱਚ ਐਡਾ ਵੱਡਾ ਗੁਣ ਹੈ, ਜਿਹੜੀ ਧਰਤੀ ਤੇ ਨਿੰਮ ਤੇ ਕੁੱਕੜੀਆਂ ਵਾਲਾ ਅੱਕ, ਇਹ ਦੋ ਚੀਜ਼ਾਂ ਪੈਦਾ ਹੁੰਦੀਆਂ ਨੇ ਨਾ, ਉੱਥੇ ਬਿਮਾਰੀ ਬਹੁਤ ਕਮ ਹੈ, ਪਰ ਇਹ ਵਰਤਿਆ ਨਹੀਂ ਜਾਂਦਾ। ਹੁਣ ਡੰਗਰਾਂ ਨੂੰ ਵੀ ਆਪਾਂ ਜਿਹੜੇ ਡੰਗਰ ਖਾਂਦੇ ਨੇ, ਜੇ 5-7 ਦਿਨਾਂ ਮਗਰੋਂ ਨਿੰਮ ਸੂਤ ਕੇ ਡੰਗਰ ਨੂੰ ਪਾਇਆ ਜਾਵੇ, ਡੰਗਰ ਨੂੰ ਹਰਕਤ ਨਹੀਂ ਆਉਂਦੀ। ਨਿੰਮ ਦਾਤਣ ਕਰੀ ਜਾਵੇ, ਉਹਨੂੰ ਹਰਕਤ ਨਹੀਂ ਆਉਂਦੀ। ਨਿੰਮ ਦੇ ਥੱਲੇ ਪਿਆ ਜਾਵੇ ਮੰਜਾ ਡਾਹ ਕੇ, ਉਸ ਬੰਦੇ ਨੂੰ ਬਿਮਾਰੀ ਨਹੀਂ ਕੋਈ ਲੱਗਦੀ। ਅੱਕ 'ਚ, ਨਿੰਮ 'ਚ ਐਡੇ ਵੱਡੇ ਗੁਣ ਨੇ, ਬਹੁਤ ਜ਼ਿਆਦੇ ਵੱਡੇ ਗੁਣ ਨੇ ਨਿੰਮ 'ਚ, ਪਰ ਇਹਦੀ ਵਰਤਣ ਦਾ ਨਹੀਂ ਹਰੇਕ ਨੂੰ ਪਤਾ ਲੱਗਣਾ। ਨਿੰਮ ਹੀ ਹੈ, ਨਿੰਮ ਦੇ ਤੇ ਅੱਕ ਦੇ ਵਿੱਚ ਬੜੇ ਵੱਡੇ ਵੱਡੇ ਗੁਣ ਨੇ। ਉਹ ਜਿਹੜਾ ਨਿੰਮ ਆਪਾਂ ਬੰਨ੍ਹਦੇ ਆਂ ਬੱਚਾ ਹੋਏ ਤੋਂ, ਉਹ ਏਸੇ ਕਾਰਨ ਬੰਨ੍ਹਦੇ ਆਂ ਵੀ ਮਤਲਬ ਅੰਦਰ ਹਵਾ ਸ਼ੁੱਧ ਜਾਵੇ। ਆਪਾਂ ਬਹੁਤ ਬੰਦੇ ਕਣਕ ਦੇ ਢੋਲ ਭਰਦੇ ਆ, ਉਹਦੇ ਵਿੱਚ ਨਿੰਮ ਸੂਤ ਕੇ ਪਾ ਦਿੰਦੇ ਨੇ। ਉਹ ਥੋੜ੍ਹਾ ਬਹੁਤਾ ਜੀਵ ਤਾਂ ਨਿੰਮ ਵਿੱਚ ਪਾਇਆ ਵੇ ਢੋਲ ਦੇ ਵਿੱਚ, ਕਣਕ ਨੂੰ ਵੀ ਨਹੀਂ ਖਰਾਬ ਹੋਣ ਦਿੰਦਾ। ਨਿੰਮ ਦੇ ਵਿੱਚ ਬਹੁਤ ਗੁਣ ਨੇ। ਲੱਕੜਾਂ ਪਈਆਂ ਹੋਣ ਇੱਥੇ ਨਿਰੀਆਂ, ਉਹਦੇ ਵਿੱਚ ਇੱਕ ਲੱਕੜ ਨਿੰਮ ਦੀ ਹੋਵੇ, ਉਹਨੂੰ ਨਹੀਂ ਲੱਗੂ, ਹੋਰ ਸਾਰੀਆਂ ਨੂੰ ਲੱਗ ਜੂ। ਕਿਉਂ ਵੀ ਉਹਦੇ ਵਿੱਚ ਗੁਣ ਹੈ। ਨਿੰਮ ਦੀ ਲੱਕੜ ਨੂੰ ਨਹੀਂ ਲੱਗਦਾ, ਉਹਦੀ ਕੁੜੱਤਣ ਹੁੰਦੀ ਹੈ। ਹੁਣ ਤੁਸੀਂ ਸੋਚੋ, ਜਿਹੜਾ ਆਪਾਂ ਨੂਣ ਮਿਰਚ ਰਗੜਨ ਵਾਲਾ ਘੋਟਾ ਹੁੰਦਾ ਹੈ, ਕਿਉਂ ਵੀ ਉਹ ਹੋਰ ਲੱਕੜਾਂ ਦੇ ਵੀ ਬਣ ਸਕਦੇ ਆ। ਉਹਦਾ ਘੋਟਣੇ ਦਾ ਮਤਲਬ ਨਿੰਮ ਦੇ ਦਾ ਇਹੀ ਹੈ ਵੀ ਜਿਹੜਾ ਰਗੜਿਆ ਜਾਊ ਕੁਛ ਨਾ ਕੁਛ ਵਿੱਚ, ਉਹ ਨਿੰਮ ਦੀ ਅਣਸ ਜਾਂਦੀ ਰਹੂ, ਤਾਂ ਨਿੰਮ ਬਹੁਤ ਚੰਗਾ ਹੈ। ਨਿੰਮ ਦੀ ਵਾਤਾਵਰਨ, ਨਿੰਮ ਵਰਤਣਾ, ਨਿੰਮ ਦੀ ਦਾਤਣ ਕਰਨੀ। ਬੰਦਾ ਜੇ ਕਿਤੇ ਕੁਛ ਦਿਨਾਂ ਮਗਰੋਂ ਨਿੰਮ ਦੀਆਂ ਕੁੰਬਲਾਂ ਭੋਰ ਕੇ ਪਾਣੀ ਦੇ ਨਾਲ ਲੈਂਦਾ ਰਹੇ, ਉਹ ਵੀ ਬੜਾ ਗੁਣ ਹੈ। ਡੰਗਰ ਜਿਹੜਾ ਨਿੰਮ ਖਾਂਦਾ, ਉਹਨੂੰ ਸੂਤ ਕੇ ਪਾਇਆ ਜਾਵੇ, ਉਹ ਵੀ ਬੜਾ ਗੁਣ ਹੈ। ਨਿੰਮ ਦੇ ਵਿੱਚ ਗੁਣ ਨੇ। ਬੱਚੇ ਵਾਲੇ ਦੇ ਘਰੇ ਤਾਂ ਬਿਲਕੁਲ ਨਿੰਮ ਦੀ ਜਿੰਨਾ ਵੀ ਸੰਘਣਾ ਬੰਨ੍ਹਿਆ ਜਾਵੇ ਬਾਰ ਦੇ ਵਿੱਚ ਨਿੰਮ, ਓਨਾ ਹੀ ਚੰਗਾ ਹੈ। ਭਰਾਵੋ, ਗੱਲ ਇਹ ਹੈ ਵੀ ਨਿੰਮ ਦੀ ਵਰਤੋਂ ਕਰੋ, ਬਾਕੀ ਇਹ ਚੀਜ਼ਾਂ ਸ਼ੁੱਧ ਨੇ। ਦੇਖੋ, ਗੱਲ ਇਹ ਹੈ ਵੀ ਜਿਹੜਾ ਪੁਰਾਣਾ ਇਤਿਹਾਸ ਹੈ, ਜਿਹੜੇ ਹੁਣ ਦੇ ਲੜਕੇ ਨੇ ਨਾ, ਇਹਨਾਂ ਨੂੰ ਪੁਰਾਣੇ ਇਤਿਹਾਸ ਦਾ ਨਹੀਂ ਪਤਾ। ਹੁਣ ਜਿਹੜੇ ਮੇਰੇ ਵਰਗੇ ਲੋਕ ਆ ਸਿਆਣੀ ਉਮਰ ਦੇ ਭਰਾਵੋ, ਉਹਨਾਂ ਨੂੰ ਸਾਰਾ ਪਿਛਲੀ ਇਤਿਹਾਸ ਦਾ ਪਤਾ ਹੈ। ਹੁਣ ਬਹੁਤ ਲੋਕ ਜਿਹੜੀਆਂ ਪੁਰਾਣੀਆਂ ਬੁੜ੍ਹੀਆਂ ਨੇ, ਦੇਖੋ ਦੇਖ, ਦੇਖੋ ਦੇਖ ਹੀ ਕੰਮ ਕਰੀ ਜਾਂਦੇ ਨੇ, ਦੇਖੋ ਦੇਖ ਹੀ ਕੰਮ ਕਰੀ ਜਾਂਦੇ ਨੇ, ਪੁਰਾਣੇ ਇਤਿਹਾਸ ਨੇ ਜਿਹੜੇ। ਅੱਛਾ, ਹੁਣ ਤੁਸੀਂ ਐਂ ਹਿਸਾਬ ਲਾਓ ਬਈ ਜਦ ਸ਼ਾਦੀ ਹੁੰਦੀ ਹੈ, ਸ਼ਾਦੀ ਵੇਲੇ, ਹਜੇ ਹੁਣ ਤਾਂ ਕੁਛ ਰਿਵਾਜ ਹੋਰ ਹੋ ਗਏ, ਅੱਗੇ ਕੋਠੇ ਤੇ ਸਪੀਕਰ ਲਾਉਂਦੇ ਹੁੰਦੇ, ਬੰਦੇ ਗਿੱਧਾ ਪਾਉਂਦੇ ਹੁੰਦੇ, ਬੁੜ੍ਹੀਆਂ ਗਿੱਧਾ ਪਾਉਂਦੀਆਂ, ਗੀਤ ਗਾਉਣੇ, ਦੋਹੇ ਲਾਉਣੇ। ਉਹ 4 ਦਿਨ, 3 ਦਿਨ ਵਿਆਹ ਦੇ ਵਿੱਚ ਜਦੋਂ ਇਕੱਠ ਰਹਿਣਾ ਤਾਂ ਬੜਾ ਗਿੱਧਾ, ਗੀਤ, ਦੋਹੇ, ਸਪੀਕਰ। ਉਹ ਭਲਾ ਐਂ ਦੱਸੋ, ਉਹਦਾ ਤੁਹਾਨੂੰ ਇਹ ਮਤਲਬ ਪਤਾ ਹੈ ਵੀ ਉਹ ਕਿਉਂ ਹੁੰਦਾ ਸੀ? ਇਹ ਚੀਜ਼ ਬਾਰੇ ਕਿਸੇ ਨੂੰ ਪਤਾ ਨਹੀਂ ਹੈ, ਉਹ ਮਤਲਬ ਵੀ ਕਿਉਂ ਇਹ ਚੀਜ਼ ਹੁੰਦੀ ਸੀ। ਉਹਦਾ ਹੁਣ ਤੁਹਾਨੂੰ ਮਤਲਬ ਮੈਂ ਦੱਸਦਾ। ਉਹ ਗੀਤ ਗਾਉਣੇ, ਦੋਹੇ ਲਾਉਣੇ, ਗਿੱਧਾ ਪਾਉਣਾ, ਸਪੀਕਰ ਲਾਉਣਾ, ਰੌਲਾ ਪਾਉਣਾ ਜ਼ਿਆਦੇ, ਉਹ ਮਤਲਬ ਇਹ ਸੀ ਵੀ ਜਿਹਦੇ ਕਾਰਜ ਰੱਖਿਆ ਹੋਇਆ ਹੈ, ਕੋਈ ਰਿਸ਼ਤੇਦਾਰ, ਕੋਈ ਸ਼ਰੀਕੇ ਚੋਂ, ਕੋਈ ਆਪਦਾ ਭੈਣ ਭਾਈ, ਬਈ ਕਿਸੇ ਨੂੰ ਜੇ ਕੋਈ ਚੁੱਭਵੀਂ ਗੱਲ ਕਹੇ, ਕਿਸੇ ਨੂੰ ਕੁਛ ਬੁਰਾ ਬੋਲ ਜੇ, ਤਾਂ ਇੱਕ ਦੂਜੇ ਨੂੰ ਕਿਸੇ ਦੀ ਬੁਰੀ ਬਾਤ ਸੁਣੇ ਨਾ। ਉਹ ਰੌਲਾ ਪਾਉਣ ਦਾ ਮਤਲਬ ਤਾਂ ਇਹੀ ਤੀ, ਗੀਤ ਗਾਉਣੇ, ਦੋਹੇ ਲਾਉਣੇ, ਗਿੱਧਾ ਪਾਉਣਾ, ਵੀ ਇਹ ਖੜਕੇ ਦੜਕੇ ਦੇ ਵਿੱਚ ਇਹ ਜ਼ਿਆਦਾ ਰੌਲਾ ਸ਼ੋਰ ਪੈਣ ਦੇ ਨਾਲ ਉਹ ਕਿਸੇ ਨੂੰ ਗੁੱਸੇ ਗਿੱਲੇ ਦੇ ਵਿੱਚ, ਖਾਧੀ ਪੀਤੀ ਦੇ ਵਿੱਚ ਕੋਈ ਕਿਸੇ ਨੂੰ ਜੇ ਕੋਈ ਮਾੜਾ ਵਚਨ ਬੋਲਦਾ ਹੈ ਤਾਂ ਇੱਕ ਦੂਜੇ ਨੂੰ ਸੁਣੇ ਨਾ। ਕਿਉਂ? ਉਹ ਨਾ ਸੁਣਨ ਦੇ ਕਾਰਨ ਉਹ ਜਿਹੜਾ 3 ਦਿਨ ਕਿਸੇ ਦਾ ਕਾਰਜ ਸੀ, ਉਹ ਸੁੱਧ ਹੋ ਜਾਂਦਾ ਸੀ, ਉਹਦੇ ਵਿੱਚ ਕੋਈ ਰੌਲਾ ਨਹੀਂ ਤੀ ਪੈਂਦਾ, ਕੋਈ ਲੜਦਾ ਨਹੀਂ ਸੀ। ਉਹ ਜਿਹੜਾ ਇਹ ਰੌਲਾ ਪਾਉਣਾ, ਗੀਤ ਗਾਉਣੇ, ਦੋਹੇ ਲਾਉਣੇ, ਸਪੀਕਰ ਲਾਉਣਾ, ਗਿੱਧਾ ਪਾਉਣਾ, ਉਹਦਾ ਮਤਲਬ ਤਾਂ ਇਹੀ ਤੀ ਵੀ ਜੇ ਕੋਈ ਕਿਸੇ ਨੂੰ ਪੁੱਠੀ ਸਿੱਧੀ ਗੱਲ ਕਹਿ ਦੂ ਤਾਂ ਇੱਕ ਦੂਜੇ ਨੂੰ ਸੁਣੇ ਨਾ, ਉਹਦਾ ਵਿਆਹ ਸੰਪੂਰਨ ਹੋ ਜੇ। ਉਹ ਤਾਂ ਤੇ ਵਿਆਹ ਦਾ ਤਾਂ ਹੁਣ ਆਪਾਂ ਨੂੰ ਵੀ ਪਤਾ ਹੁੰਦਾ ਵੀ ਹੁੰਦਾ ਹੈ। ਅਗਲਾ ਹੁਣ ਕਹਿੰਦਾ ਉਹਦਾ ਖੁਸ਼ੀਆਂ 'ਚ, ਖੁਸ਼ੀਆਂ ਤਾਂ ਭਾਈ ਜਦੋਂ ਲੜਕੀ ਆ ਗਈ, ਪਰਿਵਾਰ ਹੋਊ, ਪੋਤੇ ਪੋਤੀਆਂ ਹੋਣਗੇ, ਖੁਸ਼ੀਆਂ ਤਾਂ ਰੋਜ਼ ਹੀ ਨੇ। ਉਹ ਮੌਕੇ ਤੇ ਰੌਲਾ ਪਾਉਣ ਦਾ ਮਤਲਬ ਤਾਂ ਇਹੀ ਤੀ ਵੀ ਕਿਸੇ ਨੂੰ ਪੁੱਠਾ ਸਿੱਧਾ ਬੋਲਿਆ ਵਿਆ ਇੱਕ ਦੂਜੇ ਨੂੰ ਸੁਣੇ ਨਾ, ਰਿਸ਼ਤੇਦਾਰ ਆਪੋ ਆਪਣੇ ਘਰੇ ਸੁਲ੍ਹਾ ਨਾਲ ਮੁੜ ਜਾਣ। ਉਹਦਾ ਇਹ ਤਾਂ ਤੀ। ਦੂਜੀ ਗੱਲ ਇਹ ਹੈ।